ਜੀ, ਇੱਕ ਨਾ ਜੀ ਸੋਸ਼ਲ ਮੀਡੀਆ ਤੇ ਇੱਕ ਪੋਸਟ ਵਾਇਰਲ ਹੋ ਰਹੀ ਸੀ ਸਵੇਰ ਦੀ ਕਿ ਬਖਸ਼ੀਵਾਲ ਚੌਂਕੀ ਹੈ ਜੀ, ਉਹਦੇ ਵਿੱਚ ਧਮਾਕਾ ਹੋਇਆ ਹੈ। ਸਾਡੇ ਵੱਲੋਂ ਮੌਕੇ ਤੇ ਜਾ ਕੇ ਦੇਖਿਆ ਗਿਆ। ਮੇਰੇ ਨਾਲ SHO ਤੇ ਫੋਰੈਂਸਿਕ ਦੀਆਂ ਟੀਮਾਂ ਮੌਕੇ ਤੇ ਗਈਆਂ। ਉੱਥੇ ਜਾ ਕੇ ਅਸੀਂ ਜੋ ਇਨਵੈਸਟੀਗੇਸ਼ਨ ਕੀਤੀ, ਉਹ 'ਚ ਹੁਣ ਤੱਕ ਸਾਨੂੰ ਇਹੋ ਜਿਹੀ ਕੋਈ ਵੀ ਸ਼ੱਕੀ ਜਾਂ ਬਲਾਸਟ ਵਾਲੀ ਚੀਜ਼ ਸਾਹਮਣੇ ਨਹੀਂ ਆਈ। ਫਿਰ ਵੀ ਸਾਡੀਆਂ ਇਨਵੈਸਟੀਗੇਸ਼ਨ ਟੀਮਾਂ ਜਿਹੜੀਆਂ ਵਾ, ਉਹ ਉੱਥੇ ਇਨਵੈਸਟੀਗੇਟ ਕਰ ਰਹੀਆਂ। ਜੋ ਮੌਕੇ ਤੇ ਜੇ ਸਾਨੂੰ ਕੋਈ ਚੀਜ਼ ਮਿਲਦੀ ਹੈ ਤੇ ਉਸ ਤੇ ਬਣਦੀ ਕਾਰਵਾਈ ਕੀਤੀ ਜਾਏਗੀ। ਹਾਂਜੀ ਜੀ, ਇੱਕ ਸੋਸ਼ਲ ਮੀਡੀਆ ਤੇ ਕੋਈ ਗਰੁੱਪ ਹੈਗਾ ਜੀ ਬਾਗੀ ਕਰਕੇ, ਉਹਨਾਂ ਦੀ ਜੋ ਸੋਸ਼ਲ ਮੀਡੀਆ ਤੇ ਪੋਸਟ ਉਹ ਵਾਇਰਲ ਹੋ ਰਹੀ ਸੀ, ਉਸ ਦੇ ਰਿਗਾਰਡਿੰਗ ਸਾਡੇ ਤੋਂ ਮੌਕੇ ਤੇ ਜਾ ਕੇ ਅਸੀਂ ਮੁਆਇਨਾ ਕੀਤਾ ਵਾ। ਫੋਰੈਂਸਿਕ ਦੀਆਂ ਟੀਮਾਂ ਗਈਆਂ ਸਾਡੇ ਨਾਲ, ਉਹ ਜੇ ਵੀ ਉੱਥੇ ਫੋਰੈਂਸਿਕ ਦੀਆਂ ਜੋ ਟੀਮਾਂ ਗਈਆਂ, ਉਹ ਜੋ ਮੌਕੇ ਤੇ ਜਾ ਕੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਜੋ ਅੱਗੇ ਬਣਦੀ ਕਾਰਵਾਈ ਕੀਤੀ ਜਾਏਗੀ।
ਚੌਂਕੀ ਕਿੰਨੇ ਦਿਨ ਤੋਂ ਚੱਲ ਰਹੀ?
ਜੀ, ਇਹ ਚੌਂਕੀ 2 ਹਫ਼ਤੇ ਤੋਂ ਬੰਦ ਹੈ ਜੀ। ਹਾਂਜੀ। ਨੁਕਸਾਨ ਸਾਨੂੰ ਉੱਥੇ ਇਸ ਟਾਈਮ ਕੋਈ ਜਾਨੀ ਨੁਕਸਾਨ ਨਹੀਂ, ਕੋਈ ਵੀ ਇਹੋ ਜਿਹੀ ਬਲਾਸਟ ਵਾਲੀ ਵੀ ਕੋਈ ਗੱਲ ਸਾਹਮਣੇ ਨਹੀਂ ਆਈ ਜੀ ਹੁਣ ਤੱਕ।
ਜੀ ਆਪਣਾ?
ਮੇਰਾ ਨਾਮ ਹੈ ਜੀ ਫੁੰਮਣ ਸਿੰਘ ਨੰਬਰਦਾਰ, ਪਿੰਡ ਖਹਿਰਾ ਕੋਟਲੀ।
ਬਾਪੂ ਜੀ, ਕੀ ਸੁਣਿਆ ਸੀ ਤੁਸੀਂ?
ਧੜਾਮ ਹੀ ਸੁਣਿਆ ਜੀ, ਹਾਂ, ਤੇ ਧੜਾਮ ਹੋਇਆ ਇਸ ਤਰ੍ਹਾਂ। ਤੇ ਕਿਸੇ ਨੇ ਕਹਿ ਤਾ ਘਰ ਦੇ ਜੀਆਂ ਨੇ ਵੀ ਦਵਾਈ ਚੱਲੀ ਆ, ਕਿਸੇ ਨੇ ਕਹਿ ਤਾ ਵੀ ਟਰੱਕ ਦਾ ਟਾਇਰ ਪਾਟਾ ਵਾ। ਇਹ ਚੀਜ਼ ਦਾ ਤੇ ਪਤਾ ਹੀ ਨਹੀਂ।
ਇਲਾਕੇ 'ਚ ਦਹਿਸ਼ਤ ਪਾ ਗਈ ਇਸ ਚੀਜ਼ ਨਾਲ ਚੱਲ ਕੇ?
ਨਹੀਂ, ਸਾਨੂੰ ਐਂ ਫਾਰਮ ਹਾਊਸ ਹੈ ਸਾਡਾ ਬਾਹਰ, ਐ ਨਹੀਂ ਕਿ ਨਾ ਕੇ ਕੋਈ ਗਏ, ਨਾ ਕੇ।
ਕੀ ਲੱਗਦਾ ਸੀ ਆਪਣਾ, ਆਵਾਜ਼ ਕਿੱਦਾਂ ਦੀ, ਪਟਾਕਿਆਂ ਵਰਗੀ ਆਵਾਜ਼ ਸੀ?
ਜਿੱਦਾਂ ਟਾਇਰ ਪਾਟਣ ਦਾ ਗੱਡੀ ਦਾ, ਇਸ ਤਰ੍ਹਾਂ, ਇਸ ਤਰ੍ਹਾਂ।
ਕਾਫੀ ਤੇਜ਼ ਆਵਾਜ਼ ਸੀ।
ਹਾਂਜੀ, ਹਾਂਜੀ, ਧੜਾਮ ਹੋਇਆ ਇਸ ਤਰ੍ਹਾਂ।
ਤੇ ਸਵੇਰੇ ਕੀ ਪਤਾ ਲੱਗਾ?
ਸਵੇਰੇ ਵੀ ਨਹੀਂ ਸੁਣਿਆ, ਹੁਣ ਸੁਣਿਆ ਬੈਂਕ 'ਚ ਆਇਆ ਪਤਾ ਲੱਗਾ।
ਕੀ ਪਤਾ ਲੱਗਾ?
ਇਹ ਹੁਣ ਪਤਾ ਲੱਗਾ ਵੀ ਆਪਣੇ ਇੱਥੇ ਆ ਚੱਲਿਆ ਜਿਹੜਾ ਗਰਨੇਡ ਜਿਹਾ ਚੱਲਿਆ ਵਾ, ਤੇ ਇੱਥੇ ਪੁਲਿਸ ਪਲੂਸ ਵੀ ਆਈ ਹੈ ਸਵੇਰੇ, ਉਹ ਵੀ ਨਹੀਂ ਹਾਂ ਤੇ ਵੇਖੀ, ਪੁਲਿਸ ਆਈ ਵੀ ਨਹੀਂ ਵੇਖੀ, ਆਂਹਦੇ ਆਈ ਹੈ, ਬੜੀ ਤਰ੍ਹਾਂ ਦੀ ਪੁਲਿਸ ਆਈ, ਚੈੱਕ ਕੀਤਾ ਉਹਨਾਂ ਵੀ ਕੀ।
ਮਤਲਬ ਰਾਤ ਆਵਾਜ਼ ਸੁਣੀ ਹੈ ਤੁਸੀਂ?
ਹਾਂਜੀ, ਹਾਂਜੀ, ਆਵਾਜ਼ ਸੁਣੀ।
ਠੀਕ ਹੈ ਪਾਪਾ ਜੀ।